ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਅਤੇ ਕੌਮ ਨੂੰ ਮਨਜ਼ੂਰ ਨਹੀਂ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਕੌਮ ਦਾ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਝੂਠਾ ਅਤੇ ਸਿਰਫ ਨਾਮ ਦਾ ਪ੍ਰਧਾਨ ਹੈ। ਇਹ ਵੱਡਾ ਹਮਲਾ ਕੀਤਾ ਹੈ Sucha singh ਛੋਟੇਪੁਰ ਨੇ। Sucha singh ਛੋਟੇਪੁਰ ਨੇ ਅੱਜ ਕਿਹੜੇ ਇਲਜ਼ਾਮ ਲਗਾਏ ਜਦੋਂ ਹੁਸ਼ਿਆਰਪੁਰ ਦੇ ਵਿੱਚ ਭਰਤੀ ਕੀਤੀ ਜਾ ਰਹੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਕੀ ਕਿਹਾ Sucha singh ਛੋਟੇਪੁਰ ਨੇ? ਪਹਿਲਾਂ ਆਪਾਂ ਗੱਲਬਾਤ ਸੁਣਦੇ ਹਾਂ, ਬਾਅਦ ਵਿੱਚ ਗੱਲਬਾਤ ਕਰਾਂਗੇ।
ਮੈਂ ਜਾਅਲੀ ਉਹਨੂੰ ਇਸ ਕਰਕੇ ਕਹਿਣਾ ਕਿ ਨਾ ਤੇ ਉਹ ਅੰਮ੍ਰਿਤਧਾਰੀ ਸੀ ਤੇ ਨਾ ਉਹਨੂੰ ਗੁਰਬਾਣੀ ਦੀ ਕੋਈ ਸੂਝ-ਬੂਝ ਸੀ। ਉਹ ਤਾਂ ਜਦੋਂ ਹੋਲੀ ਖੇਡਦਾ, ਸਿਰ ਖਿਲਾਰ ਕੇ ਖੇਡਦਾ, ਬੜੀ ਸ਼ਰਮ ਆਉਂਦੀ ਹੈ। ਉਹ ਚਲਾ ਗਿਆ। ਅਕਾਲ ਤਖਤ ਜਾਂ ਜਥੇਦਾਰ ਪੰਥ ਨਹੀਂ, ਸੁਖਬੀਰ ਸਿੰਘ ਪੰਥ ਹੈ। ਤੇ ਜਿਹੜਾ ਧਾਮੀ ਕਹਿੰਦਾ ਸੀ ਮੈਂ ਮੁੜ ਕੇ ਨਹੀਂ ਉੱਥੇ ਜਾਣਾ, ਉਸੇ ਤਨਖਾਹ ਤੇ ਕੰਮ ਕਰਨ ਲੱਗ ਪਿਆ। ਆ ਕੱਲ੍ਹ ਇੱਕ ਉਹਦੇ ਪ੍ਰਧਾਨ ਜਿਹੜਾ ਆ ਜਲੰਧਰ ਤੋਂ ਕੀ ਬਣਾਇਆ, ਕੀ ਉਹਦਾ ਨਾਂ ਜੀ, ਮੰਨਣ ਨੇ ਸਵੇਰੇ ਸਟੇਟਮੈਂਟ ਦੇ ਦਿੱਤੀ ਵੀ ਜਿਹੜੇ ਫੌਜ ਵਾਲੇ ਕਹਿੰਦੇ ਆ ਨਾ ਵੀ ਦਰਬਾਰ ਸਾਹਿਬ ਤੇ ਪਾਕਿਸਤਾਨ ਨੇ ਟਾਰਗੇਟ ਬਣਾਇਆ ਸੀ ਹਮਲਾ ਕਰਨ ਦਾ, ਇਹ ਸੈਂਟਰ ਦੀ ਕੋਈ ਸਿਆਸੀ ਚਾਲ ਹੈ, ਇਹ ਤਰ੍ਹਾਂ ਹੋ ਨਹੀਂ ਸਕਦਾ। ਮੰਨਣ ਬੜੇ ਜ਼ੋਰ ਨਾਲ ਕਹਿ ਰਿਹਾ ਸੀ। ਤੇ ਸ਼ਾਮ ਪੈਂਦਿਆਂ ਪੈਂਦਿਆਂ ਸੁਖਬੀਰ ਨੇ ਘੂਰੀ ਵੱਟੀ ਤੇ ਕਹਿੰਦਾ ਸਾਡੀ ਫੌਜ ਨੇ ਬਹੁਤ ਵਧੀਆ ਕੰਮ ਕੀਤਾ, ਦਰਬਾਰ ਸਾਹਿਬ ਬਚਾ ਲਿਆ। ਇਹੋ ਜਿਹੇ ਬੰਦੇ ਇਹ ਕੌਮ ਦੀ ਅਗਵਾਈ ਕਰਨਗੇ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਪੰਥ ਅਕਾਲ ਤਖਤ ਹੈ ਜਾਂ ਕੋਈ ਬੰਦਾ ਹੈ? ਤੁਸੀਂ ਕਨਫਿਊਜ਼ਨ ਕ੍ਰੀਏਟ ਕਰ ਰਹੇ ਹੋ। ਇੱਥੇ ਕਿਸੇ ਵੀਰ ਨੇ ਬੋਲਿਆ ਸੀ ਕਿ ਹੁਸ਼ਿਆਰਪੁਰ ਦੇ ਵਿੱਚ ਹਾਲੀ ਵੀ ਜਿਨ੍ਹਾਂ ਨੇ ਪੰਥ ਦਾ ਬੇੜਾ ਗਰਕ ਕੀਤਾ, ਉਹਨਾਂ ਦੀ ਮਾੜੀ ਮੋਟੀ ਗੱਲ ਹੈ। ਮੈਂ ਨਹੀਂ ਇਹ ਸਮਝਦਾ। ਹੁਸ਼ਿਆਰਪੁਰ ਦੇ ਲੋਕ ਸਾਡੇ ਨਾਲੋਂ ਬਹੁਤ ਸਿਆਣੇ ਹੈ, ਪੰਜਾਬ ਦੇ ਲੋਕਾਂ ਨਾਲੋਂ ਬਹੁਤ ਸਿਆਣੇ ਹੈ, ਕਿਉਂਕਿ ਤੁਹਾਡੇ ਪੁਰਖਿਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕਰਕੇ ਮੁਲਕ ਆਜ਼ਾਦ ਕਰਵਾਇਆ ਸੀ। ਪੰਥ ਉਹ ਹੈ ਜਿਹਦੇ ਨਾਲ ਅਕਾਲ ਤਖਤ ਹੈ। ਜਿਹੜਾ ਅਕਾਲ ਤਖਤ ਤੋਂ ਭਗੌੜਾ ਹੈ, ਉਹ ਪੰਥ ਨਹੀਂ ਹੋ ਸਕਦਾ। ਇਸ ਕਰਕੇ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ, ਅਸੀਂ ਲੀਡਰਸ਼ਿਪ ਨੂੰ ਵੀ ਸੁਣਨਾ ਹੈ। ਮੇਰੀ ਇਹੀ ਬੇਨਤੀ ਹੈ ਭਈ ਸਾਰੇ ਜਾਣੇ ਅਕਾਲ ਤਖਤ ਨੂੰ ਸਮਰਪਿਤ ਹੋ। ਆ ਜਿੰਨੇ ਬੈਠੇ ਸਟੇਜ ਤੇ, ਸਾਡੇ 'ਚ ਕੋਈ ਕੁਰਸੀ ਦਾ ਲਾਲਚ ਵਾਲਾ ਨਹੀਂ ਹੈ।
ਸਭ ਕੁਝ ਵੇਖ ਲਿਆ। ਜੇ ਤੇ ਅਸੀਂ ਪੰਥ ਦਾ ਬੇੜਾ ਬੰਨੇ ਲਾ ਦਿੱਤਾ ਤੇ ਫਿਰ ਤੇ ਅਸੀਂ ਪੰਜ ਪਿਆਰੇ ਹਾਂ, ਤੇ ਜੇ ਪੰਥ ਦਾ ਬੇੜਾ ਅਸੀਂ ਬੰਨੇ ਨਾ ਲਾਇਆ ਤੇ ਸਾਨੂੰ ਵੀ ਕਿਸੇ ਨੇ ਮਾਫ ਨਹੀਂ ਕਰਨਾ। ਅਸੀਂ ਕੁਰਬਾਨੀਆਂ ਦੇਣ ਲਈ ਤਿਆਰ ਹਾਂ। ਸਾਡੇ ਸਾਰਿਆਂ ਦੇ ਰੋਮ ਰੋਮ ਦੇ ਵਿੱਚ ਸਿੱਖੀ ਵਸੀ ਹੋਈ ਹੈ। ਅਸੀਂ ਅਕਾਲ ਤਖਤ ਨੂੰ ਸਮਰਪਿਤ ਹਾਂ। ਜੋ ਕੌਮ ਦੀ ਅਸੀਂ ਹਾਲ ਅੱਜ ਵੇਖ ਰਹੇ ਹਾਂ, ਉਹ ਸਾਡੇ ਹਿਰਦੇ ਤੇ ਉਕਰੀ ਹੋਈ ਹੈ। ਅਸੀਂ ਆਪਣੀ ਜਾਨ ਵੀ ਦੇ ਦਈਏ ਤੇ ਪੰਥ ਚੜ੍ਹਦੀ ਕਲਾ 'ਚ ਜਾਏ, ਮੈਂ ਸਮਝਦਾ ਇਹ ਸੌਦਾ ਸਸਤਾ ਹੈ।
ਇਹ ਗੱਲ ਕੀਤੀ ਜਾ ਰਹੀ ਹੈ Sucha singh ਛੋਟੇਪੁਰ ਵੱਲੋਂ ਕਿ ਸਿੱਖੀ ਸਿਧਾਂਤਾਂ ਤੇ ਨਹੀਂ ਚੱਲਦੇ ਸੁਖਬੀਰ ਸਿੰਘ ਬਾਦਲ। ਭਗੌੜੇ ਦਲ ਦੇ ਪ੍ਰਧਾਨ ਨੇ, ਕਿਸ ਤਰ੍ਹਾਂ ਉਹਨਾਂ ਵੱਲੋਂ ਸਿੱਖੀ ਦਾ ਘਾਣ ਕੀਤਾ ਜਾ ਰਿਹਾ ਹੈ, ਕਿਸ ਤਰ੍ਹਾਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਨੇ ਲੇਕਿਨ ਭਾਰਤੀ ਜਨਤਾ ਪਾਰਟੀ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਨੇ। ਇਹ ਸਾਰਾ ਕੁਝ ਕਿਹਾ ਗਿਆ Sucha singh ਛੋਟੇਪੁਰ ਵੱਲੋਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ। ਉਹਨਾਂ ਨੇ ਕਿਹਾ ਕਿ ਪੰਥ ਦੇ ਹਮਾਇਤੀ ਬਣੋ, ਪੰਥ ਦੀ ਬੜ੍ਹੋਤਰੀ ਦੇ ਲਈ ਕੰਮ ਕਰੋ। ਈਵਨ ਦੋ ਇਹ ਕਹਿ ਦਿੱਤਾ ਕਿ ਜੇਕਰ ਪੰਥ ਦੇ ਲਈ ਸਾਡੀਆਂ ਜਾਨਾਂ ਵੀ ਜਾਂਦੀਆਂ ਰਹਿਣ ਤੇ ਇਹ ਵੀ ਸੌਦਾ ਮਾੜਾ ਨਹੀਂ, ਇਹ ਸੌਦਾ ਘਾਟੇ ਦਾ ਨਹੀਂ। ਯਾਨੀ ਕਿ Sucha singh ਛੋਟੇਪੁਰ ਲਗਾਤਾਰ ਜਿਹੜਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੋਏ ਹੁਕਮਨਾਮੇ ਉੱਤੇ ਫੁੱਲ ਚੜ੍ਹਾ ਰਹੇ ਨੇ। Sucha singh ਛੋਟੇਪੁਰ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਅਤੇ ਬਾਦਲ ਪਰਿਵਾਰ ਦੀਆਂ ਕੋਝੀਆਂ ਨੀਤੀਆਂ ਕਰਕੇ ਕੌਮ ਦਾ, ਪੰਥ ਦਾ ਅਤੇ ਪੰਜਾਬ ਦਾ ਨੁਕਸਾਨ ਹੋਇਆ ਹੈ।